ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਸਾਰੇ ਜਣੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ, ਆਪਣਾ ਖਿਆਲ ਰੱਖ ਰਹੇ ਹੋਵੋਗੇ ਤੇ ਮੈਂ ਵੀ ਬਿਲਕੁਲ ਠੀਕ ਹਾਂ ਜੀ। ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ ਇੱਕ ਵਾਰੀ ਫੇਰ ਅੱਜ ਨਵੀਂ ਵੀਡੀਓ ਦੇ ਵਿੱਚ। ਉਮੀਦ ਹੈ ਸਾਰੇ ਆਪਣਾ ਖਿਆਲ ਰੱਖਦੇ ਪਏ ਹੋਵੋਗੇ। ਪਿਛਲੀਆਂ ਮੈਂ ਵੀਡੀਓਜ਼ ਦੇ ਵਿੱਚ ਆਪਣੇ ਸੂਟਾਂ ਨੂੰ ਲੈ ਕੇ ਕਲੈਕਸ਼ਨ ਲੈ ਕੇ ਆਈ ਹਾਂ ਮੇਰੇ ਕੋਲ, ਕਿਉਂਕਿ ਸਟਾਕ ਕਾਫੀ ਅੱਛੀ ਕੁਆਂਟੀਟੀ ਦੇ ਵਿੱਚ ਸੀਗਾ ਜੋ ਮੈਂ ਸੋਲਡ ਆਊਟ ਕਰਨਾ ਸੀਗਾ, ਜਿਨ੍ਹਾਂ ਨੂੰ ਮੈਂ ਕਲੀਅਰ ਕਰਨਾ ਸੀਗਾ ਤੇ ਕਾਫੀ ਅੱਛੇ ਡਿਸਕਾਊਂਟ ਦੇ ਉੱਪਰ ਮੈਂ ਚੀਜ਼ਾਂ ਜਿਹੜੀਆਂ ਸੇਲ ਕੀਤੀਆਂ। ਵੀਡੀਓ ਦੇ ਵਿੱਚ ਅੱਜ ਵੀ ਮੈਂ ਤੁਹਾਡੇ ਲਈ ਚੀਜ਼ਾਂ ਲੈ ਕੇ ਆਈ ਹਾਂ, ਬਟ ਅੱਜ ਮੇਰੇ ਕੋਲੇ ਨਿਊ ਫਰੈਸ਼ ਕਨਸੈਪਟ ਹੈ। ਬਟ ਮੈਨੂੰ ਇਹ ਸੂਟ ਮੈਂ ਰਿਪੀਟ ਕਸਟਮਰ ਦੀ ਡਿਮਾਂਡ ਤੇ ਕੀਤੀ ਹੈ, ਪਰ ਮੈਂ ਤੁਹਾਨੂੰ ਜਦੋਂ ਕਹਿ ਰੱਖਿਆ ਸੀਗਾ ਕਿ ਮੈਂ ਡਿਸਕਾਊਂਟ ਤੇ ਦੇ ਰਹੀ ਹਾਂ, ਜੋ ਮੈਂ ਤੁਹਾਨੂੰ ਪ੍ਰਾਈਜ਼ਸ ਪਹਿਲਾਂ ਮੈਂ ਤੁਹਾਨੂੰ ਬੋਲੇ ਹੋਏ ਆ, ਮੈਂ ਤੁਹਾਨੂੰ ਸੇਮ ਪ੍ਰਾਈਸ ਹੀ ਇਹਨਾਂ ਸੂਟਾਂ ਦੇ ਦੇਣ ਜਾ ਰਹੀ ਹਾਂ। ਸੋ ਹੁਣ ਮੈਂ ਤੁਹਾਨੂੰ ਮਤਲਬ ਚਾਹੇ ਮੈਂ ਫਰੈਸ਼ ਲੈ ਕੇ ਆਈ ਹਾਂ ਆਰਟੀਕਲ, ਪਰ ਮੈਨੂੰ ਰੇਟ ਉਹੀ ਰੱਖਣਾ ਪਏਗਾ ਜੋ ਰੇਟ ਮੈਂ ਤੁਹਾਨੂੰ ਪਹਿਲਾਂ ਬੋਲ ਚੁੱਕੀ ਹਾਂ, ਜੋ ਤੁਹਾਨੂੰ ਮੈਂ ਡਿਸਕਾਊਂਟ ਦੇ ਵਿੱਚ ਦੇ ਚੁੱਕੀ ਹਾਂ। ਬਹੁਤ ਕਸਟਮਰਸ ਰਹਿ ਗਏ ਸੀਗੇ ਜੋ ਨਾਰਾਜ਼ ਹੁੰਦੇ ਸੀ, ਉਹਨਾਂ ਦੀ ਆਪਾਂ ਧਿਆਨ 'ਚ ਰੱਖਦੇ ਹੋਏ ਮੈਂ ਨਵਾਂ ਕਨਸੈਪਟ ਲੈ ਕੇ ਆਈ ਹਾਂ। ਨਵਾਂ ਕਨਸੈਪਟ ਨਹੀਂ, ਕਨਸੈਪਟ ਪੁਰਾਣਾ ਰਹੇਗਾ ਬਟ ਉਹ ਰਿਪੀਟ ਕੀਤਾ। ਅੱਛਾ ਜੀ, ਵੀਡੀਓ 'ਚ ਅੱਗੇ ਵਧਣ ਤੋਂ ਪਹਿਲਾਂ, ਸੂਟ ਦੇਖਣ ਤੋਂ ਪਹਿਲਾਂ ਦੋ ਚਾਰ ਗੱਲਾਂ ਜੋ ਆਪਾਂ ਕਲੀਅਰ ਕਰ ਲਈਏ। ਕੁਝ ਕੁ ਲੋਕ ਹੁੰਦੇ ਆ ਜੀ ਜਿਨ੍ਹਾਂ ਨੇ ਨਾ ਕੁਝ ਖੁਦ ਕਰਨਾ ਹੁੰਦਾ ਤੇ ਨਾ ਦੂਸਰਿਆਂ ਨੂੰ ਕੰਮ ਕਰਨ ਦੇਣਾ ਹੁੰਦਾ। ਉਹਨਾਂ ਦਾ ਹਮੇਸ਼ਾ ਮਤਲਬ ਜਿਹੜਾ ਦਿਮਾਗ ਹੈ ਉਹ ਗਲਤ ਪਾਸੇ ਤੇ ਮਾੜੇ ਪਾਸੇ ਵੱਧ ਦੌੜਦਾ ਹੁੰਦਾ, ਚੰਗੀ ਸੋਚ, ਪੋਜ਼ਿਟਿਵ ਸੋਚ ਉਹਨਾਂ ਦੇ ਅੰਦਰ ਹੁੰਦੀ ਨਹੀਂ ਹੈ। ਸੋ ਜਿਵੇਂ ਕਿ ਉਹਨਾਂ ਚੋਂ ਇੱਕ ਕਮੈਂਟ ਕਿ ਇਹ ਨਵਾਂ ਸਟਾਕ ਲਿਆ ਲਿਆ ਕੇ ਪੁਰਾਣੇ ਦੀ ਆੜ ਵਿੱਚ ਵੇਚ ਰਹੇ ਆ, ਨਾਲੇ ਕਹਿੰਦੇ ਆ ਸਟਾਕ ਕਲੀਅਰ ਕਰਨਾ, ਨਾਲੇ ਨਵਾਂ ਲਿਆ ਲਿਆ ਕੇ ਵੇਚੀ ਜਾਂਦੇ। ਸਭ ਤੋਂ ਪਹਿਲੀ ਗੱਲ ਤਾਂ ਜੀ ਇੱਥੇ ਕੋਈ ਧੱਕੇ ਨਾਲ ਕਿਸੇ ਦੇ ਮੂੰਹ ਖੋਲ ਕੇ ਕਿਸੇ ਦੇ ਮੂੰਹ ਦੇ ਵਿੱਚ ਕੁਝ ਨਹੀਂ ਪਾਉਂਦਾਗਾ ਕਿ ਜ਼ਬਰਦਸਤੀ ਕਿਸੇ ਨੂੰ ਸੂਟ ਸੇਲ ਕੀਤੇ ਜਾਂਦੇ, ਜ਼ਬਰਦਸਤੀ ਕਿਸੇ ਦੀ ਪਾਕਟ ਦੇ ਵਿੱਚੋਂ ਪੈਸਾ ਕਢਾਇਆ ਜਾਂਦਾ। ਦੂਸਰੀ ਗੱਲ, ਮੇਰੀ ਕੋਈ ਗਰਦਨ ਦੇ ਉੱਪਰ ਤਲਵਾਰ ਨਹੀਂ ਰੱਖੀ ਹੋਈ, ਇਹ ਕੰਮ ਹੈ ਮੇਰਾ, ਮੈਂ ਕਰਨਾ ਚਾਹਾਂ ਕੰਟੀਨਿਊ, ਮੈਂ ਇਸ ਨੂੰ ਬਹੁਤ ਵਧੀਆ ਤਰੀਕੇ ਨਾਲ ਕਰ ਸਕਦੀ ਹਾਂ। ਪਰ ਮੈਂ ਜੇ ਸੋਲਡ ਆਊਟ ਕਰਨਾ, ਸਟਾਕ ਕਲੀਅਰ ਕਰਨਾ ਬੋਲਿਆ ਹੋਇਆ ਤਾਂ ਉਸ ਦੇ ਪਿੱਛੇ ਕੁਝ ਰੀਜ਼ਨ ਨੇ। ਮੈਂ ਜੂਨ ਦਾ ਮਹੀਨਾ, ਮੇਬੀ ਆ ਜੂਨ ਦਾ ਮਹੀਨਾ ਵੀਡੀਓ ਲਈ ਲੈ ਸਕਦੀ ਹਾਂ। ਕਿਉਂ ਲੈ ਸਕਦੀ ਹਾਂ? ਕਿਉਂਕਿ ਹੁਣ ਮੈਂ ਉਹਨਾਂ ਨੂੰ ਦੱਸਾਂ, ਵੈਸੇ ਤਾਂ ਮੈਨੂੰ ਉਹਨਾਂ ਨੂੰ ਦੱਸਣਾ ਨਹੀਂ ਬਣਦਾ। ਜੇ ਤੁਸੀਂ 1.5-2 ਲੱਖ ਰੁਪਏ ਦਾ ਸਟਾਕ ਤੁਹਾਡੇ ਕੋਲੇ ਅਵੇਲੇਬਲ ਰਹਿੰਦਾ ਹੈ, ਤੁਸੀਂ ਉਸ ਨੂੰ ਕਲੀਅਰ ਕਰਨਾ ਹੈ, ਕਿ ਤੁਸੀਂ 1, 2 ਜਾਂ 3 ਵੀਡੀਓ ਦੇ ਵਿੱਚ ਕਲੀਅਰ ਕਰ ਪਾਓਗੇ? ਪੋਸੀਬਲ ਹੀ ਨਹੀਂ। ਜੋ ਚੀਜ਼ ਪੋਸੀਬਲ ਨਹੀਂ, ਫਿਰ ਉਸ ਦੇ ਉੱਪਰ ਕਿੰਤੂ ਔਰ ਪਰੰਤੂ ਕਿਉਂ? ਫਿਰ ਤੁਸੀਂ ਖੁਦ ਨਹੀਂ ਕੰਮ ਕਰਨਾ, ਦੂਸਰਿਆਂ ਨੂੰ ਤਾਂ ਕਰ ਲੈਣ ਦਿਓ। ਸੂਟ ਵੇਚਣਾ ਕੋਈ ਗੁਨਾਹ ਥੋੜੀ ਹੈ, ਚਿੱਟਾ ਵੇਚਣਾ, ਨਸ਼ੇ ਵੇਚਣੇ ਮਾੜੀ ਗੱਲ ਹੈ ਨਾ। ਸੋ ਜਿਨ੍ਹਾਂ ਨੂੰ ਭਾਈ ਨਹੀਂ ਚੰਗਾ ਲੱਗਦਾ, ਨਹੀਂ ਪਸੰਦ, ਉਹਨਾਂ ਮਤਲਬ ਸੂਟਾਂ ਦੀ ਵੀਡੀਓ ਦੇ ਵਿੱਚ ਮੱਥਾ ਨਾ ਮਾਰੋ, ਉਹ ਸੂਟ ਸਾਡੇ ਤੋਂ ਨਾ ਖਰੀਦੋ। ਅਸੀਂ ਪਹਿਲਾਂ ਹੀ ਕਹਿੰਦੇ ਆ ਉਹ ਚੀਜ਼ਾਂ, ਮਤਲਬ ਜਿਨ੍ਹਾਂ ਨੂੰ ਡਾਊਟ ਹੈ ਚੀਜ਼ਾਂ, ਉਹ ਨਾ ਆਓ, ਹਨਾ। ਤੇ ਹੁਣ ਜੇ ਆਪਾਂ ਦੂਜੀਆਂ ਦੋ ਚਾਰ ਗੱਲਾਂ ਕਰ ਲਈਏ ਜੋ ਮੇਰੇ ਨਾਲ ਪਿਛਲੇ ਕੁਝ ਦਿਨਾਂ ਦੇ ਵਿੱਚ ਹੋਇਆ, ਮੈਂ ਫੇਸ ਕੀਤਾ। ਕੀ ਫੇਸ ਕੀਤਾ ਕਿ ਕੁਝ ਮੇਰੀਆਂ ਭੈਣਾਂ ਦੇ ਆਰਡਰ ਸੀ ਜੋ ਮੈਨੂੰ ਮਤਲਬ ਬੁਕਿੰਗ ਹੋਈ, ਮੇਰੇ ਕੋਲੇ ਸਟਾਕ ਸੀ, ਉਹ ਵਾਲੀ ਕੁਆਂਟੀਟੀ ਕਲੀਅਰ ਹੋ ਗਈ ਸੀ ਜੋ ਮੈਂ ਤੁਹਾਨੂੰ ਦਿਖਾਇਆ ਜਾਮਧਾਰੀ ਲਿਲਨ ਕਾਟਨ ਦੇ ਵਿੱਚ। ਹੁਣ ਬਹੁਤ ਸਾਰੇ ਕਸਟਮਰਸ ਨੂੰ ਉਹ ਸੂਟ ਚਾਹੀਦੇ ਸੀ। ਮੈਂ ਆਪਣੀ ਸਿਸਟਰ ਨੂੰ ਪੁੱਛਿਆ ਕਿ ਇਹ ਸੂਟ ਅਵੇਲੇਬਲ ਨੇ, ਤਾਂ ਉਹਨਾਂ ਕੋਲ ਸੀ। ਮੈਂ ਉਹਨਾਂ ਸੂਟਾਂ ਦੀ ਬੁਕਿੰਗ ਹੈ ਜਿਹੜੀ ਫੜ ਲਈ।
ਮੈਂ ਬੁਕਿੰਗ ਲੈ ਲਈ, ਪਰ ਜਦੋਂ ਤੱਕ ਮੈਂ ਉਹ ਸੂਟ ਬੁਟੀਕ ਤੋਂ ਚੱਕਣ ਗਈ ਤਾਂ ਹਫੜਾ ਦਫੜੀ ਹੁੰਦੀ ਹੈ, ਡੈਫੀਨੇਟਲੀ ਸ਼ਾਪ ਦੇ ਉੱਪਰੋਂ ਉਹ ਸੂਟ ਸੇਲ ਹੋ ਗਏ। ਹੁਣ ਮੇਰੇ ਲਈ ਕਸਟਮਰ ਨੂੰ ਮਤਲਬ ਕੁਝ ਦਿਨਾਂ ਦਾ ਟਾਈਮ ਲੈਣਾ ਬੜਾ ਹੀ ਔਖਾ ਹੋ ਗਿਆ ਸੀ। ਮੈਂ ਕੁਝ ਕਸਟਮਰਸ ਨੂੰ ਸਮਝਾਇਆ ਕਿ ਇਦਾਂ ਜੀ ਮੇਰੇ ਨਾਲ ਆਹ ਚੀਜ਼ ਹੋਈ ਹੈ, ਪਿੱਛੋਂ ਸਮਾਨ ਮੰਗਾਇਆ ਤੇ ਗੱਡੀ ਜਿਹੜੀ ਆ ਓਵਰਲੋਡ ਹੋਣ ਕਰਕੇ ਗੱਡੀ ਹੈ ਜਿਹੜੀ ਪਿਕਅਪ ਸੀਗੀ ਉਹ ਉਹਨਾਂ ਦੀ ਫੜੀ ਗਈ, ਜੋ ਵੀ XYZ ਉਹਨਾਂ ਦੇ ਮਤਲਬ ਸੀ ਪ੍ਰੋਬਲਮ, ਤੇ ਉਹਨਾਂ ਦੇ ਮਤਲਬ ਸੈਟਿੰਗ ਕਰਨ ਦੇ ਵਿੱਚ ਕਾਫੀ ਦਿਨ ਨਿਕਲ ਗਏ। ਸੋ ਮੈਂ ਕਸਟਮਰਸ ਨੂੰ ਸਮਝਾਇਆ ਕਿ ਪਲੀਜ਼ ਅਗਰ ਉਹ ਜ਼ਿਆਦਾ ਕਾਹਲੀ ਕਰਦੇ ਆ ਤਾਂ ਮੈਥੋਂ ਪੈਸੇ ਆ ਜਿਹੜੇ ਉਹ ਆਪਣੇ ਵਾਪਸ ਲੈ ਸਕਦੇ ਆ, ਜੇ ਉਹ ਰੁਕ ਸਕਦੇ ਆ ਤਾਂ ਮੈਨੂੰ 5-6 ਦਿਨਾਂ ਦਾ ਟਾਈਮ ਹੈ ਜਿਹੜਾ ਦਿੱਤਾ ਜਾਵੇ। ਬਹੁਤ ਸਾਰੇ ਨਾ ਮੇਰੇ ਜਿਹੜੇ ਕਸਟਮਰ ਹੈ ਮੈਨੂੰ ਬੜਾ ਹੀ ਅੱਛਾ ਕੋਆਪਰੇਟ ਕੀਤਾ ਤੇ ਉਹਨਾਂ ਦੇ ਕੋਆਪਰੇਟ ਦੇ ਸਦਕਾ ਮੇਰਾ ਹੌਸਲਾ ਮਤਲਬ ਹੋਰ ਜ਼ਿਆਦਾ ਵਧਿਆ, ਹੋਰ ਮੈਨੂੰ ਵਧੀਆ ਲੱਗਿਆ ਕਿ ਉਹਨਾਂ ਨੇ ਮੈਨੂੰ ਕੋਆਪਰੇਟ ਕੀਤਾ, ਮੈਨੂੰ 5-7, 5 ਦਿਨਾਂ ਦੀ ਜਗ੍ਹਾ 7 ਦਿਨਾਂ ਦਾ ਟਾਈਮ ਦਿੱਤਾ ਮੈਨੂੰ, ਹਫਤੇ ਤੋਂ ਵੀ ਜ਼ਿਆਦਾ, ਕਿ ਕੋਈ ਗੱਲ ਨਹੀਂ, ਤੁਸੀਂ ਆਰਾਮ ਨਾਲ ਜਦੋਂ ਸਮਾਨ ਆ ਗਿਆ ਤੁਸੀਂ ਸਾਨੂੰ ਕੋਰੀਅਰ ਲਗਵਾ ਦਿਓ, ਕਿਉਂਕਿ ਉਹ ਜਾਣਦੇ ਆ ਕਿ ਉਹਨਾਂ ਨੇ ਪੈਸੇ ਇੱਕ ਸੇਫ ਜਗ੍ਹਾ ਤੇ ਲਾਏ ਹੋਏ ਆ, ਤਸੱਲੀ ਬਖਸ਼ ਜਗ੍ਹਾ ਤੇ ਲਾਏ ਹੋਏ ਆ। ਬਟ ਜੋ ਕਸਟਮਰਸ ਬਹੁਤ ਕਾਹਲੀ ਮਚਾ ਰਹੇ ਸੀ, ਬਹੁਤ ਤਲੀ ਦੇ ਉੱਪਰ ਸਰੋਂ ਜਮਾਉਣ ਵਾਲੀ ਗੱਲ ਕਰਦੇ ਆ ਕਿ ਅੱਜ ਅਸੀਂ ਬੁਕਿੰਗ ਕੀਤੀ ਹੈ, ਸਾਡਾ ਪਰਸੋਂ ਤੱਕ, ਪਰਸੋਂ ਤੱਕ ਨਹੀਂ ਹੋ ਪਾਏਗਾ ਜੀ। ਹਾਂ, ਅਗਰ ਤੁਸੀਂ ਪਰਸੋਂ ਤੱਕ ਚਾਹੁੰਦੇ ਹੋ ਤਾਂ ਤੁਹਾਨੂੰ ਸਪੀਡ ਪੋਸਟ ਦੇ ਪੈਸੇ ਆ ਜਿਹੜੇ ਉਹ ਚਾਰਜ ਕਰ ਦਿਆ ਕਰੋ, ਜੋ ਵੀ ਮਤਲਬ ਪੇ ਕਰ ਦਿਆ ਕਰੋ ਜੋ ਚਾਰਜਿੰਗ ਹੁੰਦੀ ਹੈ ਸਪੀਡ ਪੋਸਟ ਦੇ। ਉਹਦੇ ਹੁੰਦਾ ਕਿ ਆਪਾਂ ਜੇ ਸਪੀਡ ਪੋਸਟ ਕਰਾਉਂਦੇ ਹਾਂ ਤਾਂ 3 ਕੁ ਦਿਨਾਂ ਤੱਕ ਤੁਹਾਡੇ ਕੋਲੇ ਜਿਹੜਾ ਪਾਰਸਲ ਹੈ ਤੁਹਾਡਾ ਤੁਹਾਨੂੰ ਰਿਸੀਵ ਹੋ ਜਾਏਗਾ। ਹੁਣ ਤੁਸੀਂ ਅੱਜ ਆਰਡਰ ਲਾਇਆ ਤਾਂ ਅੱਜ ਤਾਂ ਮੈਂ ਇੱਕ ਇੱਕ ਸੂਟ ਚੱਕ ਕੇ ਪਾਰਸਲ ਲਈ ਵੀ ਨਹੀਂ ਜਾਊਂਗੀ, ਡੈਫੀਨੇਟਲੀ ਮੈਂ ਸ਼ਾਮ ਤੱਕ ਵੇਟ ਕਰੂੰਗੀ, ਮੈਂ ਨੈਕਸਟ ਮਾਰਨਿੰਗ ਜੋ ਵੀ ਹੋਣਗੇ ਮੈਂ ਉਹਨਾਂ ਨੂੰ ਲੈ ਕੇ ਜਾਊਂਗੀ ਪਾਰਸਲ ਲਈ। ਅੱਜ ਬੁਕਿੰਗ ਦਾ ਦਿਨ ਗਿਆ ਤੁਹਾਡਾ, ਕੱਲ ਮੈਂ ਲੈ ਕੇ ਜਾਊਂਗੀ ਮਾਰਨਿੰਗ, ਤੇ ਜਦੋਂ ਮੈਂ ਮਾਰਨਿੰਗ ਲੈ ਕੇ ਜਾਊਂਗੀ ਤਾਂ ਉਹਨਾਂ ਦਾ ਵੀ ਕਈ ਵਾਰ ਹੁੰਦਾ ਕਿ ਡਿਲੀਵਰੀ ਨਿਕਲ ਚੁੱਕੀ ਹੁੰਦੀ ਹੈ, ਮੈਂ ਥੋੜਾ ਲੇਟ ਹੋ ਜਾਂਦੀ ਹਾਂ ਜਾਂ ਮਤਲਬ ਸ਼ਾਮ ਨੂੰ ਜਾਂਦਾ ਉਹਨਾਂ ਦਾ ਪਾਰਸਲ ਅੱਗੇ ਤੁਰਦਾ ਹੈ ਨਾ। ਸੋ ਇੱਕ ਦੋ ਦਿਨ ਇੱਧਰ ਉੱਧਰ ਹੋ ਜਾਂਦੇ ਹੁੰਦੇ ਆ। ਸੋ ਮੇਰੀਆਂ ਭੈਣਾਂ ਜਿਨ੍ਹਾਂ ਕੋਲੇ ਸਬਰ ਹੈ, ਪੇਸ਼ੈਂਸ ਹੈ ਤੇ ਭਰੋਸਾ ਹੈ ਮੇਰੇ ਤੇ, ਉਹ ਮੈਨੂੰ ਸੂਟਾਂ ਦੇ ਆਰਡਰ ਲਾ ਦਿਓ। ਤੇ ਕਾਹਲ ਮਚਾਉਣ ਵਾਲੀਆਂ ਮੇਰੀਆਂ ਭੈਣਾਂ ਉਹ ਪਲੀਜ਼ ਫਿਰ ਨਾ ਵਿਜ਼ਿਟ ਕਰਿਓ, ਕਿਉਂਕਿ ਫਿਰ ਤੁਸੀਂ ਨਾ ਬਹੁਤ ਜ਼ਿਆਦਾ ਕਾਹਲ ਮਚਾਉਣੀ ਹੈ ਤੇ ਮੈਨੂੰ ਫਿਰ ਉਸ ਚੀਜ਼ ਦਾ ਨਾ ਬਰਡਨ ਹੋ ਜਾਂਦਾ, ਕਿਉਂਕਿ ਮੈਂ ਘਰ ਵੀ ਦੇਖਣਾ, ਬੱਚੇ ਦੇਖਣੇ, ਨਾਲ ਮੈਂ ਸੂਟ ਵੀ ਦੇਖਣੇ। ਫਿਰ ਕਈ ਮੇਰੇ ਕਸਟਮਰਸ ਕਹਿੰਦੇ ਆ ਕਿ ਸਾਨੂੰ ਆਹ ਸੂਟ ਮਤਲਬ ਚਾਹੀਦਾ, ਤੇ ਮੈਨੂੰ ਉਹ ਇਹ ਹੁੰਦਾ ਕਿ ਚਲੋ ਬੁਟੀਕ ਤੇ ਪਿਆ ਤੇ ਮੈਂ ਕਸਟਮਰ ਨਾਰਾਜ਼ ਨਹੀਂ ਕਰਦੀ, ਆਪਾਂ ਜਾ ਕੇ ਲਿਆ ਦਿੰਦੇ ਹਾਂ। ਸੋ ਬਹੁਤ ਸਾਰੀਆਂ ਚੀਜ਼ਾਂ ਦੇਖਣੀਆਂ ਹੁੰਦੀਆਂ ਮੇਰੀਆਂ ਭੈਣਾਂ, ਥੋੜਾ ਜਿਹਾ ਸਬਰ ਕਰ ਲਿਆ ਕਰੋ। ਤੇ ਤੁਹਾਨੂੰ ਮੈਂ ਕੱਟ ਐਂਡ ਕਲੀਅਰ ਗੱਲ ਹੈ ਜਿਹੜੀ ਉਹ ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਪਰ ਫਿਰ ਵੀ ਜੇ ਕੋਈ ਪ੍ਰੋਬਲਮ ਰਹਿੰਦੀ ਹੈ, ਬਹੁਤ ਸਾਰੇ ਕਸਟਮਰਸ ਦੇ ਮੈਂ ਪੈਸੇ ਰਿਟਰਨ ਕੀਤੇ ਆ ਇਸ ਚੱਕਰ 'ਚ, ਕਈਆਂ ਨੂੰ ਮਿਸਟੇਕ ਨਾਲ ਕਾਹਲੀ ਦੇ ਵਿੱਚ ਗੜਬੜ ਦੇ ਵਿੱਚ ਸੂਟ ਗਲਤ ਪਹੁੰਚ ਜਾਂਦੇ ਆ, ਤਾਂ ਉਹਨਾਂ ਦੇ ਵੀ ਮੈਂ ਜਿਹੜੇ ਪੈਸੇ ਆ ਰਿਟਰਨ ਕੀਤੇ ਜਾਂ ਐਕਸਚੇਂਜ ਕਰਕੇ ਦਿੱਤਾ ਪੀਸ ਉਹਨਾਂ ਨੂੰ ਮੈਂ। ਸੋ ਹੁਣ ਆਪਾਂ ਜ਼ਿਆਦਾ ਗੱਲਾਂ ਨਹੀਂ ਕਰਦੇ, ਵੱਧਦੇ ਹਾਂ ਆਪਾਂ ਆਰਟੀਕਲ ਦੇਖਦੇ ਹਾਂ ਆਪਾਂ ਕਿਹੜੇ ਕਿਹੜੇ ਆ। ਸਭ ਤੋਂ ਪਹਿਲਾਂ ਮੈਂ ਇਸ ਤਰ੍ਹਾਂ ਡਿਸਪਲੇ ਕੀਤੇ ਹੋਏ ਆ ਜਿਹੜੇ ਤੁਸੀਂ ਇੱਕ ਵਾਰੀ ਨਜ਼ਰ ਦੌੜਾ ਲਓ, ਦੇਖ ਲਓ, ਤੇ ਫਿਰ ਮੈਂ ਤੁਹਾਨੂੰ ਖੋਲ ਕੇ ਦਿਖਾ ਦਿੰਦੀ, ਕਿਉਂਕਿ ਨਵੇਂ ਵੀ ਕੁਝ ਆਰਟੀਕਲ ਆਏ ਹੋਏ ਆ, ਨਵਾਂ ਡਿਜ਼ਾਈਨ ਆਇਆ ਹੋਇਆ ਜਿਹੜਾ ਮੈਂ ਤੁਹਾਨੂੰ lilen ਦੇ ਵਿੱਚੋਂ ਆਫ ਵਾਈਟ ਔਰਗੈਂਜ਼ਾ ਵਾਲਾ ਪੈਚ ਦਾ ਮੈਂ ਤੁਹਾਨੂੰ ਪਹਿਲਾਂ, ਸੌਰੀ ਆਫ ਵਾਈਟ ਨਹੀਂ, ਮੈਂ ਤੁਹਾਨੂੰ ਪਿੰਕ ਤੇ ਮੈਂ ਲਿਵੈਂਡਰ ਦੇ ਵਿੱਚ ਦਿਖਾਇਆ ਸੀਗਾ, ਤੇ ਲਿਵੈਂਡਰ ਤੇ ਉਹ ਵਾਲਿਆਂ ਦੇ ਵਿੱਚ ਥੋੜੇ ਆਰਟੀਕਲ ਚੇਂਜ ਹੋ ਕੇ ਨਵੇਂ ਡਿਜ਼ਾਈਨ 'ਚ ਬਹੁਤ ਸੋਹਣੇ ਆਏ ਆ, ਜਿਹਦੇ ਉੱਤੇ ਔਰਗੈਂਜ਼ਾ ਦਾ ਪੈਚ ਹੋਇਆ ਵਾ ਤੇ ਸ਼ਰਟਾਂ ਅਮੇਜ਼ਿੰਗ, ਦੁਪੱਟੇ ਅਮੇਜ਼ਿੰਗ ਨੇ, ਤੇ ਉਹ ਵੀ ਮੈਂ ਤੁਹਾਨੂੰ ਲੱਗੇ ਹੱਥ ਦਿਖਾ ਲੈਣੀ। ਅੱਛਾ ਦੂਸਰੀ ਗੱਲ ਜੀ, ਲਿਵੈਂਡਰ ਤੁਹਾਨੂੰ ਮਤਲਬ ਮੇਰੇ ਕੋਲੇ ਜੋ ਲਿਮਟਿਡ ਸਟਾਕ ਹੈ, ਲਿਵੈਂਡਰ ਤੁਹਾਨੂੰ ਅਗਰ ਚਾਹੀਦਾ ਹੈ, ਤੁਸੀਂ ਬੁੱਕ ਕਰਨਾ ਹੈ, ਤਾਂ ਤੁਹਾਨੂੰ ਹਫਤੇ ਦਾ ਵੇਟ ਫਿਰ ਕਰਨਾ ਪਏਗਾ ਜੀ ਕੇਵਲ ਲਿਵੈਂਡਰ ਕਲਰ ਦੇ ਲਈ। ਤੇ ਚਲੋ ਜੀ, ਹੁਣ ਆਪਾਂ ਇੱਕ ਨਜ਼ਰ ਹੈ ਜਿਹੜੀ ਦੌੜਾ ਲੈਂਦੇ ਹਾਂ ਆਪਣੇ ਸਮਾਨ ਵੱਲ ਤੇ ਆਪਾਂ ਆਪਣੇ ਆਰਟੀਕਲ ਨੂੰ ਦੇਖਦੇ ਹਾਂ, ਫਿਰ ਉਸ ਤੋਂ ਬਾਅਦ ਆਪਾਂ ਇਹਨਾਂ ਦੇ ਮਤਲਬ ਦੁਪੱਟਿਆਂ ਵਗੈਰਾ ਦੀ ਤੇ ਸਟੱਫ ਦੀ ਗੱਲ ਕਰਦੇ ਹਾਂ। ਚਲੋ ਜੀ। ਹਾਂਜੀ, ਸਭ ਤੋਂ ਪਹਿਲਾਂ ਜੀ ਆਹ ਵਾਲੇ ਹੈ ਜਿਹੜੇ ਜਾਮਧਾਰੀ ਲਿਲਨ ਕਾਟਨ ਦੇ ਉੱਤੇ ਆਰੀ ਦੇ ਵਰਕ ਹੋਏ ਹੈਗੇ ਆ, ਤੁਹਾਨੂੰ ਸੇਮ ਐਜ਼ it colour ਦਿਖ ਰਿਹਾ ਜੀ। ਆਹ ਆ ਗਿਆ ਜੀ ਲਾਈਟ ਪਿਸਤਾ ਗ੍ਰੀਨ, ਆਹ ਆ ਗਿਆ ਫਿਰੋਜ਼ੀ ਜਿਹਦੇ ਨਾਲ ਦੀ ਬਾਟਮ ਰਹੂਗੀ ਤੇ ਡਿਜੀਟਲ ਪ੍ਰਿੰਟ ਦੇ ਦੁਪੱਟੇ ਰਹਿਣਗੇ। ਇਹ ਆ ਗਏ ਜੀ ਲੈਮਨ ਯੈਲੋ। ਇਹ ਸਾਰੇ ਸੈਂਟਰ ਪੈਨਲ ਵਾਲੇ ਆ ਜੀ, ਬਾਰਡਰ ਵਾਲੇ ਆਪਣੇ ਕੋਲੇ ਬਹੁਤ ਘੱਟ ਹੋਣਗੇ। ਬਾਰਡਰ ਵਾਲੇ ਦੇ ਵਿੱਚ ਤੁਹਾਨੂੰ ਪੀਚ ਮਿਲ ਸਕਦਾ, ਪਿੰਕ ਕੱਲਾ, ਬਾਕੀ ਤੁਹਾਨੂੰ ਕੁਝ ਨਹੀਂ ਮਿਲੇਗਾ। ਇਹ ਹੈ ਜੀ ਲੈਮਨ ਯੈਲੋ, ਇਹਦੇ ਨਾਲ ਲੈਮਨ ਹੀ ਬਾਟਮ ਹੈ, ਜਾਮਧਾਰੀ ਕਾਟਨ ਹੈ ਜੀ, ਸੌਰੀ ਲੇਲਨ ਕਾਟਨ ਹੈ। ਇਹਦੇ ਵਿੱਚ ਆ ਆ ਜਾਂਦੇ ਆ ਜੀ ਪੀਚ, ਜਿਹਨੂੰ ਪਿੰਕ ਪੀਚ ਦੋਨਾਂ ਦਾ ਮਿਕਸਚਰ ਜਾਂ ਬੋਲ ਸਕਦੇ ਆ ਆਪਾਂ। ਤੇ ਹੁਣ ਆਪਾਂ ਜਿਹੜੀ ਗੱਲ ਕਰਨ ਡਏ ਆ ਉਹ ਹੈਗੀ ਹੈ ਜੀ ਆਪਣੀ ਲਿਵੈਂਡਰ ਵਾਲਿਆਂ ਦਾ ਆਰਟੀਕਲ ਜੋ ਮੈਂ ਪਹਿਲਾਂ ਸੇਲ ਕੀਤਾ, ਔਰਗੈਂਜ਼ਾ ਦੇ ਪੈਚ ਵਾਲਾ, ਇਹ ਵਾਲਾ। ਇਹ ਹੈਗਾ ਜੀ ਪਿੰਕ, ਪਿੰਕ ਪੀਚ ਦੋਨਾਂ ਦਾ ਮਿਕਸਚਰ ਜਾਏ ਵੀ। ਇਹਦੇ ਵਿੱਚ ਦੋ ਸ਼ੇਡ ਹੋਰ ਹੈ ਜਿਹੜੇ ਪਿਛਲੀ ਵੀਡੀਓ ਵਿੱਚ ਮਿਸ ਹੋ ਗਏ ਸੀ, ਮੈਂ ਤੁਹਾਨੂੰ ਉਹ ਵੀ ਦਿਖਾ ਦਿੰਨੀ ਆ। ਆ ਆ ਜਾਂਦਾ ਜੀ ਇਹਦੇ ਵਿੱਚ ਲਿਵੈਂਡਰ ਕਲਰ। ਹੁਣ ਜਿੰਨਾ ਵੀ ਕਸਟਮਰਸ ਨੂੰ ਲਿਵੈਂਡਰ ਕਲਰ ਚਾਹੀਦਾ ਜੀ, ਉਹਨਾਂ ਨੂੰ ਹਫਤੇ ਦੀ ਘੱਟੋ ਘੱਟ ਵੇਟ ਕਰਨੀ ਪੈਣੀ ਹੈ। ਹਫਤਾ 10 ਦਿਨ ਮੰਨ ਕੇ ਚੱਲਿਓ ਜਿਨ੍ਹਾਂ ਨੂੰ ਇਹ ਵਾਲਾ ਲਿਵੈਂਡਰ ਪਰਪਲ ਜਾਂ ਕਲਰ ਚਾਹੀਦਾ, ਤੇ ਇਹ ਤੁਸੀਂ ਬੁਕਿੰਗ ਕਰਨ ਲਈ ਵੇਟ ਕਰ ਸਕਦੇ ਹੋ। ਬਾਕੀ ਸਾਰਾ ਸਟਾਕ ਹੈ ਅਵੇਲੇਬਲ ਰਹੇਗਾ। ਇਹ ਪਿੰਕ ਕਲਰ ਆ ਜਾਂਦਾ, ਇਸ ਦੇ ਵਿੱਚ ਜਿਹੜਾ ਤੀਸਰਾ ਰੰਗ ਹੈ ਜੀ ਉਹ ਇਸ ਤਰ੍ਹਾਂ ਫਰੋਜੀ ਆ ਜਾਂਦਾ, ਇਹ ਵੀ ਬਹੁਤ ਸੋਹਣਾ ਰੰਗ ਹੈ। ਤੇ ਇਹਦੇ ਵਿੱਚ ਜਿਹੜਾ ਚੌਥਾ ਹੈ ਜੀ, ਚੌਥਾ ਆ ਜਾਂਦਾ ਹੈਗਾ ਇਸ ਤਰ੍ਹਾਂ ਕਰਕੇ ਪਿਸਤਾ ਗੋਲਡਨ ਜਾਂ ਇਹ ਜੀ ਜਿਵੇਂ ਤੁਹਾਨੂੰ ਦਿਖ ਰਿਹਾ ਸੇਮ ਇਹੀ ਕਲਰ ਹੈ ਇਸ ਦਾ। ਤੇ ਇਹਦੇ ਵਿੱਚ ਤੁਹਾਨੂੰ ਮੈਂ ਕਨਸੈਪਟ ਹੋਰ ਵੀ ਦਿਖਾਉਣ ਜਾ ਰਹੀ ਹਾਂ। ਆਹ ਹੈ ਜੀ ਇਸ ਦਾ ਕਲਰ, ਤੁਸੀਂ ਚੈੱਕ ਕਰ ਲਓ, ਗੋਲਡਨ ਪਿਸਤਾ ਜਿਹਾ ਬੜਾ ਹੀ ਪਿਆਰਾ ਬੇਜ ਜਿਹਾ ਕਲਰ ਹੈ। ਨਾ ਇਸ ਨੂੰ ਆਪਾਂ ਬੇਜ ਕਹਿ ਸਕਦੇ ਹਾਂ, ਨਾ ਗੋਲਡਨ ਕਹਿ ਸਕਦੇ ਹਾਂ ਤੇ ਨਾ ਹੀ ਇਸ ਨੂੰ ਆਪਾਂ ਪਿਸਤਾ ਕਹਿ ਸਕਦੇ ਹਾਂ। ਬੜਾ ਹੀ ਪਿਆਰਾ ਗੋਲਡਨ ਜਿਹਾ ਕਨਸੈਪਟ ਹੈ ਇਸ ਦਾ। ਤੇ ਹੁਣ ਆਪਾਂ ਇਹਨਾਂ ਦੇ ਵਿੱਚ ਗੱਲ ਕਰਦੇ ਹਾਂ ਜਿਹੜਾ ਇਹ ਵਾਲੇ ਸੂਟਾਂ ਦੇ ਵਿੱਚ ਪੈਟਰਨ ਚੇਂਜ ਹੋ ਕੇ ਆਇਆ ਵਾ। ਪੈਟਰਨ ਦੇ ਵਿੱਚ ਚਾਰ ਰੰਗ ਮਿਲਣਗੇ ਇਸ ਵਾਲੇ ਦੇ, ਇਹਨਾਂ ਦੇ ਦੁਪੱਟੇ ਵੀ ਦੇਖਾਂਗੇ ਆਪਾਂ। ਆ ਜੀ ਇਹਦੇ ਵਿੱਚ ਥੋੜਾ ਜਿਹਾ ਡਿਜ਼ਾਈਨ ਇਦਾਂ ਦਾ, ਇਹਨਾਂ ਦੇ ਵਿੱਚ ਡਿਜ਼ਾਈਨ ਥੋੜਾ ਜਿਹਾ ਚੇਂਜ ਹੋ ਗਿਆ। ਸ਼ਰਟਾਂ ਪ੍ਰਿੰਟਡ, ਬਾਟਮ ਪਲੇਨ ਤੇ ਦੁਪੱਟੇ ਡਿਜੀਟਲ ਪ੍ਰਿੰਟ ਦੇ ਬਹੁਤ ਸੋਹਣੇ ਰਹਿਣਗੇ। ਦੂਜਾ ਕਲਰ ਇਹਦੇ ਵਿੱਚ ਆ ਜਾਂਦਾ ਜੀ ਲਿਵੈਂਡਰ, ਇਹ ਹੈ ਲਿਵੈਂਡਰ ਕਲਰ। ਤੀਸਰਾ ਇਸ ਦੇ ਵਿੱਚ ਆ ਜਾਂਦਾ ਜੀ ਪਿਸਤਾ ਗ੍ਰੀਨ, ਇਸ ਦੇ ਨਾਲ ਬਾਟਮ ਇਸ ਤਰ੍ਹਾਂ ਪਲੇਨ ਰਹੇਗੀ ਤੇ ਇਹ ਇਸ ਦੇ ਨਾਲ ਡਿਜੀਟਲ ਦੁਪੱਟੇ ਰਹਿਣਗੇ। ਇਹ ਆਪਾਂ ਬਾਅਦ ਚ ਦੇਖਦੇ ਹਾਂ ਸਾਰੇ ਓਪਨ ਕਰਕੇ। ਤੇ ਇਸ ਦੇ ਵਿੱਚ ਜੋ ਚੌਥਾ ਕਲਰ ਹੈ ਜੀ, ਚੌਥਾ ਰਹੇਗਾ ਇਹ ਵਾਲਾ ਰੰਗ। ਹੁਣ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਪਸੰਦ ਆਉਂਦਾ, ਤੁਸੀਂ ਆਪਣੀ ਇਨਕੁਆਇਰੀ ਕਰ ਸਕਦੇ ਹੋ। ਨੰਬਰ ਤੁਹਾਨੂੰ ਸਕਰੀਨ ਤੇ ਦਿਖ ਰਿਹਾ। ਤੁਸੀਂ ਇਹਨਾਂ ਦੀ ਬੁਕਿੰਗ ਕਰਨ ਲਈ, ਇਹਨਾਂ ਦੀ ਇਨਕੁਆਇਰੀ ਲਈ ਤੁਸੀਂ WhatsApp ਤੇ ਉੱਪਰ ਜਾ ਸਕਦੇ ਹੋ, ਇੰਸਟਾ ਦੇ ਉੱਪਰ ਵੀ ਵਿਜ਼ਿਟ ਕਰ ਸਕਦੇ ਹੋ। ਨੀਚੇ ਤੁਹਾਨੂੰ ਇੰਸਟਾ ਆਈਡੀ ਦੇਖਣ ਨੂੰ ਮਿਲੇਗੀ। ਤੁਸੀਂ ਜ਼ਿਆਦਾਤਰ ਮੈਨੂੰ ਮੈਸੇਜ ਹੈ ਜਿਹੜਾ WhatsApp ਹੀ ਕਰਨ ਦੀ ਕੋਸ਼ਿਸ਼ ਕਰਿਓ, ਕਿਉਂਕਿ ਇੰਸਟਾ ਦੇ ਉੱਪਰ ਅਪਡੇਟ ਹੈ ਜਿਹੜਾ ਪਤਾ ਨਹੀਂ ਪ੍ਰੋਪਰ ਹੁੰਦਾ ਜਾਂ ਨਹੀਂ ਹੁੰਦਾ। ਤੇ ਇੱਕ ਇਹਦੇ ਵਿੱਚ ਥੋੜਾ ਜਿਹਾ ਚੇਂਜ ਆਪਾਂ ਦੇਖ ਲੈਂਦੇ ਹਾਂ ਜੀ। ਇਹ ਥੋੜਾ ਜਿਹਾ ਬਦਲ ਕੇ ਬਹੁਤ ਜ਼ਿਆਦਾ ਵਧੀਆ ਵਾਲੀ ਇਹ ਲੇਲਨ ਹੈ ਜਿਹੜੀ ਜਾਮਧਾਰੀ। ਇਹਦੇ ਵਿੱਚ ਵੀ ਆਪਾਂ ਨੂੰ ਤਿੰਨ ਕਲਰ ਮਿਲਣਗੇ। ਹਾਂਜੀ, ਇਹਦੇ ਵਿੱਚ ਆ ਜਾਂਦੇ ਹੈ ਜੀ ਤਿੰਨ ਰੰਗ। ਆ ਮਿਲੇਗਾ ਤੁਹਾਨੂੰ ਪਿਆਜੀ, ਇਹਦੇ ਨਾਲ ਵੀ ਬਾਟਮ ਤੇ ਪਲੇਨ ਰਹੇਗੀ, ਦੁਪੱਟਾ ਇਸ ਦੇ ਨਾਲ ਵੀ ਬੜਾ ਸੋਹਣਾ ਡਿਜੀਟਲ ਪ੍ਰਿੰਟ ਦਾ ਰਹੇਗਾ। ਆ ਆ ਜਾਂਦਾ ਜੀ ਮਸਟਰਡ ਯੈਲੋ ਤੇ ਇਹ ਆ ਜਾਂਦਾ ਇਹਦੇ ਵਿੱਚ ਇੱਕ ਫਰੋਜੀ ਕਲਰ। ਹੁਣ ਤੁਹਾਨੂੰ ਜਿਹੜਾ ਵੀ ਪਸੰਦ ਹੈ, ਤੁਸੀਂ ਆਪਣਾ ਬੁੱਕ ਕਰ ਸਕਦੇ ਹੋ। ਇੱਕ ਵਾਰ ਮੈਂ ਤੁਹਾਨੂੰ ਇਸ ਤਰ੍ਹਾਂ ਨੀਚੇ ਰੱਖ ਕੇ ਜਿਹੜੇ ਸਾਰੇ ਡਿਸਪਲੇ ਕਰ ਦਿੰਨੀ ਹੈ। ਇਹ ਦੇਖੋ, ਇੱਧਰ ਚਾਨਣ ਦੇ ਵਿੱਚ ਇਸ ਦਾ ਕਲਰ ਹੋਰ ਹੈ ਤੇ ਨੀਚੇ ਜਾਂਦਿਆਂ ਹੀ ਥੋੜਾ ਜਿਹਾ ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਨੀ ਹੈ। ਇਹ ਹੈ ਜੀ ਤਿੰਨ ਰੰਗ, ਇਹਨਾਂ ਦੇ ਨਾਲ ਦੁਪੱਟੇ ਹੈ ਜਿਹੜੇ ਅਮੇਜ਼ਿੰਗ ਰਹਿਣਗੇ। ਇਹਨਾਂ ਦਾ ਸਟੱਫ ਅਮੇਜ਼ਿੰਗ ਰਹੂਗਾ, ਬਹੁਤ ਜ਼ਿਆਦਾ ਵਧੀਆ ਗੁੱਡ ਕੁਆਲਿਟੀ ਦੇ ਵਿੱਚ ਹੈ। ਹੁਣ ਆਪਾਂ ਜਿਹੜੀ ਗੱਲ ਕਰ ਲੈਨੇ, ਤੁਹਾਨੂੰ ਪਹਿਲਾਂ ਦਿਖਾਈ ਹੈ, ਇਹਨਾਂ ਦੇ ਵਿੱਚ ਜਿਹੜੇ ਚਾਰ ਕਲਰ ਮੌਜੂਦ ਨੇ, ਇਹਨਾਂ ਦਾ ਥੋੜਾ ਜਿਹਾ ਡਿਜ਼ਾਈਨ ਬਸ ਡਿਫਰੈਂਟ ਹੈ, ਬਾਕੀ ਸੇਮ ਹੈ। ਇਹ ਇਸ ਦੇ ਵਿੱਚ ਤੀਜਾ ਰੰਗ ਤੇ ਇਹ ਇਸ ਦੇ ਵਿੱਚ ਚੌਥਾ ਰੰਗ। ਤੇ ਜ਼ਿਗਜ਼ੈਗ ਦੇ ਵਾਲੇ ਦੇਖ ਲੈਂਦੇ ਆਪਾਂ। ਇਹ ਫਰੋਜ਼ੀ, ਇਹ ਪਿੰਕ, ਇਹ ਲਿਵੈਂਡਰ ਤੇ ਇਹ ਇਸ ਦੇ ਵਿੱਚ ਇਹ ਗੋਲਡਨ। ਲਓ ਜੀ, ਇਹ ਹੋ ਗਿਆ ਜੀ ਅੱਜ ਦੇ ਆਪਣੇ। ਤੇ ਹੁਣ ਜਿਹੜੇ ਮੇਨ ਸੂਟਾਂ ਦੀ ਆਪਾਂ ਗੱਲ ਕਰਦੇ ਪਏ ਆ, ਜੋ ਕਸਟਮਰ ਨੇ ਧੜਾ ਧੜ ਆਰਡਰ ਕਰੇ ਸੀ ਤੇ ਆਪਣੇ ਕੋਲੇ ਸਟਾਕ ਕਲੀਅਰ ਹੋ ਗਿਆ ਸੀਗਾ, ਜਿਸ ਨੂੰ ਆਪਾਂ ਬੜੀ ਮੁਸ਼ਕਲ ਨਾਲ ਲੱਭਿਆ। ਬੜੇ ਟਾਈਮ ਤੋਂ ਇਹਨਾਂ ਦੀਆਂ ਆਪਾਂ ਦਰਖਾਸਤਾਂ ਪਾ ਰਹੇ ਸੀਗੇ ਪਿੱਛੇ ਕਿ ਇਹ ਸੂਟ ਆਪਣੇ ਕੋਲੇ ਆ ਜਾਵੇ। ਇਹ ਹੈ ਜੀ ਟੈਬੀ, ਟੈਬੀ ਮਸਲੀਨ ਹੈ ਜੀ, ਜਾਰਜੱਟ, ਸੌਰੀ, ਚੈੱਕ ਦੇ ਵਿੱਚ ਹੈ ਇਹ। ਇਹਦੇ ਨਾਲ ਜਾਰਜੱਟ ਦੀ ਬਾਟਮ ਰਹੇਗੀ। ਬੜਾ ਹੀ ਪਿਆਰਾ ਕਨਸੈਪਟ ਹੈ। ਇਹ ਕਨਸੈਪਟ ਮੈਨੂੰ ਐਸੇ ਐਸੇ ਕਸਟਮਰਸ ਨੇ ਮਤਲਬ ਪਿਕ ਪਾਈਆਂ ਜੋ ਕਿਸੇ ਬੁਟੀਕ ਦੇ ਉੱਤੇ 3500 ਰੁਪਏ ਦੇ ਵਿੱਚ ਇਹ ਸੇਮ ਤੋਂ ਸੇਮ ਮਤਲਬ ਮਿਲ ਰਿਹਾ ਸੀ ਉਹਨਾਂ ਨੂੰ, ਸੇਮ ਟੂ ਸੇਮ। ਤੇ ਮੈਂ ਬੜੀ ਸ਼ੌਕਡ ਸੀ, ਬੜੀ ਹੈਰਾਨ ਸੀ। ਤਾਂ ਮੈਨੂੰ ਵਾਕਈ ਲੱਗਿਆ ਕਿ ਚੀਜ਼ ਅਗਰ ਇਹ ਤਹਿਲਕਾ ਮਚਾ ਰਹੀ ਹੈ ਤਾਂ ਵਾਕਈ ਮੈਨੂੰ ਇਹ ਰਿਪੀਟ ਕਰਨੀ ਚਾਹੀਦੀ, ਜਿਸ ਨੂੰ ਮੈਨੂੰ ਲੱਭਣ ਦੇ ਵਿੱਚ ਜੀ ਬਹੁਤ ਜ਼ਿਆਦਾ ਆਪਣੀ ਐਨਰਜੀ ਵੇਸਟ ਕਰਨੀ ਪਈ, ਬੜੀਆਂ ਮਿਹਨਤਾਂ ਮੁਸ਼ੱਕਤਾਂ ਕਰਨੀਆਂ ਪਈਆਂ। ਇਹ ਇਸ ਦੇ ਨਾਲ ਮੈਚਿੰਗ ਬਾਟਮ ਜਾਏਗੀ। ਇਹ ਇਸ ਦੀ ਸ਼ਰਟ ਹੈ। ਆਲ ਓਵਰ ਵੀ ਕਿਸੇ ਨੇ ਸਟਿਚ ਕਰਾਉਣਾ ਹੋਵੇ, ਆਲ ਓਵਰ ਵੀ ਲੈ ਸਕਦੇ ਹੋ ਤੁਸੀਂ। ਤੇ ਇਹ ਵਾਲਾ ਜੀ, ਇਹਨਾਂ ਦੇ ਨਾਲ ਤੁਸੀਂ ਦੁਪੱਟੇ ਵੀ ਐਡ ਕਰਾ ਸਕਦੇ ਹੋ। ਇਹ ਦੁਪੱਟੇ ਹੈ ਜੀ ਚੈੱਕ ਵਾਲੇ, ਇਹ ਟੈਬੀ ਚੈੱਕ ਦੇ ਵਿੱਚ ਹੈ ਜੀ। ਇਹ ਲਾਈਨਿੰਗ ਹੈ ਟੈਬੀ, ਤੁਸੀਂ ਇਹ ਵੀ ਲੈ ਸਕਦੇ ਹੋ। ਤੇ ਇਹ ਮਤਲਬ ਇਸ ਤਰ੍ਹਾਂ ਦਾ ਇਹ ਆਰਟੀਕਲ ਹੋ ਗਿਆ ਅੱਜ ਦਾ। ਹਾਂਜੀ, ਤੇ ਆਪਾਂ ਡਿਸਪਲੇ ਕਰ ਲੈਂਦੇ ਇਹਨਾਂ ਦੇ ਵਿੱਚੋਂ ਇੱਕ ਅੱਧਾ ਸੂਟ ਤਾਂ ਜੋ ਤੁਹਾਨੂੰ ਵੀ ਥੋੜਾ ਜਿਹਾ ਧਿਆਨ ਆ ਸਕੇ। ਇਹ ਹੈ ਜੀ ਇਸ ਦੀ ਸ਼ਰਟ ਹੈ ਜਿਹੜੀ, ਇਸ ਤਰ੍ਹਾਂ ਕਰਕੇ ਇਸ ਦੀ ਬੈਕ ਵੀ ਇਹੀ ਪ੍ਰਿੰਟਡ ਰਹੇਗੀ ਤੇ ਇਸ ਦੀ ਫਰੰਟ ਵੀ ਇਸ ਤਰ੍ਹਾਂ ਐਮਬ੍ਰੋਇਡਰਡ ਰਹੇਗੀ। ਇਹ ਦੇਖੋ, ਇਹ ਸਾਰੇ ਦੇ ਉੱਪਰ ਇਹ ਛੋਟੀਆਂ-ਛੋਟੀਆਂ ਬੂਟੀਆਂ ਐਡ ਕੀਤੀਆਂ ਵੀਆਂ ਤੇ ਇਹ ਇਸ ਦਾ ਬਾਰਡਰ ਹੈ। ਬਾਰਡਰ ਕੱਟ ਵਰਕ ਦੇ ਵਿੱਚ ਇਸ ਤਰ੍ਹਾਂ ਰਹੇਗਾ। ਬਹੁਤ ਸੋਹਣਾ ਪੀਸ ਹੈ ਇਹ। ਇਹਦੇ ਵਿੱਚ ਤੁਹਾਨੂੰ ਕਲਰ ਦੇਖਣ ਨੂੰ ਮਿਲ ਹੀ ਗਏ ਹੈ, ਹਨਾ? ਤੇ ਇਸ ਦੇ ਨਾਲ ਇਹ ਬਾਟਮ ਹੈ।
ਬਾਟਮ ਵੀ ਲਿਲਨ ਦੇ ਵਿੱਚ ਰਹੇਗੀ ਜੀ। ਇਹ ਇਸ ਦੀ ਬਾਟਮ ਹੈ 2.5 ਮੀਟਰ ਦੀ। ਸ਼ਰਟ ਤੁਸੀਂ ਦੇਖ ਲਿਆ ਤੇ ਇਹਦੇ ਨਾਲ ਹੁਣ ਦੁਪੱਟਾ ਦੇਖ ਲੈਂਦੇ ਹਾਂ ਆਪਾਂ। ਦੁਪੱਟਾ ਵੀ ਲੇਲਣ ਦਾ ਰਹੇਗਾ ਜੀ, ਜਾਮਧਾਰੀ ਲੇਲਣ ਰਹੇਗੀ। ਇਸ ਤਰ੍ਹਾਂ ਕਰਕੇ ਪ੍ਰਿੰਟਸ ਵਾਲਾ ਦੁਪੱਟਾ ਰਹੇਗਾ, ਇਸ ਤੇ ਟਸਲਸ ਰਹਿਣਗੇ, ਇਸ ਤਰ੍ਹਾਂ ਸਮਾਰਟ ਦੁਪੱਟਾ ਇਹ। ਤੇ ਹੁਣ ਆਪਾਂ ਇਸ ਦੇ ਵਿੱਚ ਇੱਕ ਹੋਰ ਡਿਜ਼ਾਈਨ ਹੈ ਜਿਸ ਦਾ ਥੋੜਾ ਜਿਹਾ ਡਿਜ਼ਾਈਨ ਚੇਂਜ ਹੋਇਆ ਤੇ ਫੈਬਰਿਕ ਵੀ ਥੋੜਾ ਜਿਹਾ ਚੇਂਜ ਹੋ ਕੇ ਆਇਆ ਵਾ, ਇਹ ਵੀ ਆਪਾਂ ਓਪਨ ਕਰ ਲੈਂਦੇ ਹਾਂ। ਇਹ ਪਿਆਜੀ ਕਲਰ ਹੈ, ਇਸ ਦਾ ਦੁਪੱਟਾ ਵੀ ਦੇਖਾਂਗੇ ਆਪਾਂ ਤੇ ਬਾਟਮ ਵੀ ਦੇਖਾਂਗੇ। ਬਾਟਮ ਵੀ ਇਸ ਦੇ ਵਿੱਚ ਇਹ ਵਾਲੀ ਲੇਲਨ ਦੀ ਰਹੇਗੀ ਜੀ। ਇਹ ਇਸ ਦਾ ਸ਼ਰਟ, ਬੜਾ ਹੀ ਪਿਆਰਾ ਕਨਸੈਪਟ ਹੈ। ਇਹ ਨੀਚੇ ਇਸ ਦੀ ਬਾਟਮ ਹੈ, ਇਸ ਤਰ੍ਹਾਂ ਕਰਕੇ ਛੋਟੀਆਂ ਛੋਟੀਆਂ ਬੂਟੀਆਂ ਸਾਰਿਆਂ ਦੇ ਵਿੱਚ ਤੇ ਇਹ ਇਸ ਤਰ੍ਹਾਂ ਕਰਕੇ ਕੱਟ ਵਰਕ ਦੇ ਵਿੱਚ ਔਰਗੈਂਜ਼ਾ ਦਾ ਪੈਚ ਹੈ, ਔਰਗੈਂਜ਼ਾ ਦਾ ਕੰਮ ਹੋਇਆ ਜੀ ਇਸ ਦੇ ਉੱਪਰ। ਇਸ ਦੇ ਨਾਲ ਦੁਪੱਟੇ ਦੀ ਗੱਲ ਕਰ ਲੈਂਦੇ ਹਾਂ। ਦੁਪੱਟੇ ਇਹਨਾਂ ਨਾਲ ਡਿਜੀਟਲ ਪ੍ਰਿੰਟਿੰਗ ਦੇ ਸਮਾਰਟ ਦੁਪੱਟੇ ਹੈ ਜੀ, ਬੜੇ ਹੀ ਪਿਆਰੇ ਨੇ। ਇਹ ਦੇਖੋ, ਟਸਲਸ ਰਹਿਣਗੇ ਤੇ ਇਹਨਾਂ ਦੇ ਵਿੱਚ ਇਸ ਤਰ੍ਹਾਂ ਕਰਕੇ ਡਿਜ਼ਾਈਨ ਰਹੇਗਾ। ਕਲਰ ਤੁਹਾਨੂੰ ਇਹਨਾਂ ਦੇ ਵਿੱਚ ਸਮਝ ਆ ਗਏ ਹੋਣੇ ਆ। ਹੁਣ ਆਪਾਂ ਜਿਹੜਾ ਇਹ ਵਾਲਾ ਵੀ ਖੋਲ ਲੈਂਦੇ ਆ ਇੱਕ ਕਲਰ। ਤੁਹਾਨੂੰ ਜਿਵੇਂ ਜਿਵੇਂ ਪਸੰਦ ਆ ਰਿਹਾ ਤੁਸੀਂ ਆਪਣੇ ਸਕਰੀਨਸ਼ਾਟ ਲੈ ਕੇ ਆਰਡਰ ਬੁੱਕ ਕਰ ਦਿਓ, ਕਿਉਂਕਿ ਸਟਾਕ ਲਿਮਟਿਡ ਹੈ ਜੀ, ਆਪਣੇ ਕੋਲੇ ਜ਼ਿਆਦਾ ਨਹੀਂ ਹੈ। ਬਸ ਇਸ ਮੰਥ 2-3 ਵੀਡੀਓ ਹੋਰ ਆਉਣਗੀਆਂ, ਮੇਬੀ ਦੋ ਕੁ ਵੀਡੀਓ ਦੇ ਵਿੱਚ ਮੈਂ ਜਿਹੜਾ ਸਟਾਕ ਹੈ ਪੂਰਾ ਕਲੀਅਰ ਕਰ ਦੂੰਗੀ। ਇਸ ਤੋਂ ਬਾਅਦ ਤੁਹਾਨੂੰ ਕੋਈ ਵੀ ਸਟਾਕ ਹੈ ਜਿਹੜਾ ਨਹੀਂ ਮਿਲੇਗਾ, ਕਿਉਂਕਿ ਇਹ ਵਾਲਾ ਮੰਥ ਹੈ ਜਿਹੜਾ ਇਹੀ ਮੈਂ ਇਸ ਤੇ ਲਗਾ ਰਹੀ ਹਾਂ। ਅਗਰ ਬਚ ਵੀ ਜਾਂਦਾ ਤਾਂ ਸ਼ਾਇਦ ਮੈਂ ਸਟਾਕ ਫਿਰ ਦੁਬਾਰਾ ਨਹੀਂ ਪਾਉਂਗੀ, ਕਿਉਂਕਿ ਮੈਂ ਇਸ ਦੇ ਪਿੱਛੇ ਕੁਝ ਰੀਜ਼ਨ ਹੈ, ਉਹ ਮੈਂ ਤੁਹਾਨੂੰ ਕਿਸੇ ਵਲੌਗ ਦੇ ਵਿੱਚ ਦੱਸੂੰਗੀ। ਹੁਣ ਇਕੱਠਾ ਜਿਹੜਾ ਸਟਾਕ ਹੈ ਜੀ ਉਹ ਸੋਲਡ ਆਊਟ ਵੀ ਨਹੀਂ ਹੁੰਦਾਗਾ, ਉਹਨਾਂ ਦੇ ਲਈ ਕੁਝ ਕੁ ਵੀਡੀਓਜ਼ ਬਣ ਜਾਂਦੀਆਂ। ਇਹ ਹੈ ਜੀ ਬੜਾ ਹੀ ਪਿਆਰਾ, ਇਹ ਇਸ ਦੇ ਨਾਲ ਇਸ ਦੀ ਬਾਟਮ ਤੇ ਇਹ ਇਸ ਦੇ ਨਾਲ ਡਿਜੀਟਲ ਪ੍ਰਿੰਟ ਦਾ ਦੁਪੱਟਾ ਜਾਏਗਾ। ਬੜਾ ਹੀ ਪਿਆਰਾ ਸੋਹਣਾ ਦੁਪੱਟਾ ਹੈ, ਇਸ ਤਰ੍ਹਾਂ ਕਰਕੇ ਸਿਲਵਰ ਇਸ ਤੇ ਬਾਰਡਰ ਰਹੇਗੀ।
ਇਹ ਜਿਹੜਾ ਤੁਹਾਨੂੰ ਮੈਂ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਇੱਕ ਲਵੈਂਡਰ ਤੇ ਪਿੰਕ ਦਿਖਾਇਆ ਸੀ, ਉਹਦੇ ਵਿੱਚ ਚਾਰ ਸ਼ੇਡ ਅੱਜ ਜੀ ਤੁਹਾਨੂੰ ਦੇਖਣ ਨੂੰ ਮਿਲ ਰਹੇ ਆ, ਚਾਰ ਕਲਰ। ਇਹ ਇਸ ਦਾ ਦੁਪੱਟਾ ਟੈਸਲਸ ਦੇ ਨਾਲ, ਇਹ ਦੇਖੋ। ਜਿਵੇਂ ਤੁਹਾਨੂੰ ਜਿਹੜੀ ਵੀ ਪਸੰਦ ਆ ਰਿਹਾ, ਤੁਸੀਂ ਆਪਣੇ ਆਰਡਰ ਹੈ ਜਿਹੜੇ ਉਹ ਬੁੱਕ ਕਰ ਸਕਦੇ ਹੋ। I hope ਜੀ ਤੁਹਾਨੂੰ ਸਾਰਾ ਕਨਸੈਪਟ ਹੈ ਜਿਹੜਾ ਰਿਪੀਟ ਹੋਇਆ ਬਹੁਤ ਪਸੰਦ ਆਇਆ ਹੋਣਾ। ਤੇ ਮਿਲਦੇ ਹਾਂ ਜੀ ਆਪਾਂ ਫੇਰ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਇਹ ਕੁਝ ਤਸਵੀਰਾਂ ਜੀ ਜਿਹੜੀਆਂ ਤੁਸੀਂ ਸੂਟਾਂ ਦੀਆਂ ਨਾਲ ਦੀ ਨਾਲ ਦੇਖ ਸਕਦੇ ਹੋ। ਬਹੁਤ ਸਾਰੀਆਂ, ਕਿਉਂਕਿ ਲਾਈਟ ਇਸ਼ੂ ਹੋਣ ਕਾਰਨ ਤੁਹਾਨੂੰ ਪ੍ਰੋਪਰ ਕਲਰ ਵਗੈਰਾ ਸਮਝ ਨਹੀਂ ਆਏ ਹੋਣੇ। ਮੈਂ ਸੋਚਿਆ ਕੁਝ ਕੁ ਸੂਟਾਂ ਦੀਆਂ ਨਾਲ ਨਾਲ ਤੁਹਾਨੂੰ ਇਸ ਤਰ੍ਹਾਂ ਤਸਵੀਰਾਂ ਜਿਹੜੀਆਂ ਪਿਕਸ ਹੈ ਮੇਰੇ ਕੋਲ ਲਈਆਂ ਹੋਈਆਂ ਫੋਨ 'ਚ, ਉਹ ਸ਼ੇਅਰ ਕਰ ਦਿੰਦੀ ਹਾਂ, ਤਾਂ ਜੋ ਤੁਹਾਨੂੰ ਕਲਰ ਵਗੈਰਾ ਸਮਝ ਆਉਣ ਦੇ ਵਿੱਚ ਕੋਈ ਦਿੱਕਤ ਪ੍ਰੋਬਲਮ ਨਾ ਆਵੇ। ਸੋ I hope ਤੁਹਾਨੂੰ ਅੱਜ ਦਾ ਕਨਸੈਪਟ ਸਮਝ ਆ ਗਿਆ ਹੋਣਾ। ਬਸ ਕਲਰ ਦੇ ਵਿੱਚ ਥੋੜ੍ਹਾ ਜਿਹਾ ਪ੍ਰੋਬਲਮ ਆ ਜਾਂਦਾ, ਕਿਉਂਕਿ ਕਈ ਵਾਰ ਲਾਈਟਿੰਗ ਜਾਂ ਚਾਨਣ ਦੇ ਵਜ੍ਹਾ ਨਾਲ ਸੇਮ ਕਲਰ ਨਹੀਂ ਆਉਂਦੇ, ਪਰ ਇਹ ਪਿਕ ਦੇ ਵਿੱਚ ਤੁਹਾਨੂੰ ਸਾਰੇ ਸੇਮ ਟੂ ਸੇਮ ਕਲਰ ਦੇਖਣ ਨੂੰ ਮਿਲ ਰਹੇ ਹੈ। Thank you ਜੀ।